ਲਓ ਰਵੀ ਕੈਲਰਮ, ਰਵੀ ਤੇ ਜੱਗੂ ਦਾ ਜਦੋਂ ਮੈਚ ਪੈ ਜਾਂਦਾ ਨਾ, ਜਿਵੇਂ ਆਪਸ ਵਿੱਚ ਟੱਕਰ ਹੋ ਜਾਂਦੀ ਹੈ ਲੋਕਾਂ ਦੇ ਵਿੱਚ, ਜਿਵੇਂ ਕਹਿੰਦਾ ਬਈ ਥੋੜੇ ਹੁੱਲੇ ਹੁਲਾਰੇ ਹੋ ਜਾਂਦੇ ਆ। ਹੁਣ ਵੇਖਣਾ ਵੀ ਆਹ ਤੀਹ ਸੈਕਿੰਡ ਦੇ ਵਿੱਚ ਕਿਹਦੇ ਨਾਲ ਟੱਕਰ ਹੋਣੀ ਹੈ। ਇੱਕ ਪਾਸੇ ਸੱਤੀ ਹੈ, ਇਹਦਾ ਸਮਾਓ ਪਿੰਡ ਹੈ, ਇਹ ਚਾਹਲ ਪਰਿਵਾਰ ਹੈ। ਜਿਹੜਾ ਪੀਟਰ ਬੈਲਟ ਕਹਿੰਦਾ ਹੁੰਦਾ, ਕਿਉਂਕਿ ਇਹਦੇ ਵਿੱਚ ਬੜੀ ਜਾਨ ਹੈ। ਇਹ ਜਦੋਂ ਰਾਇਲ ਸਪੋਰਟਸ ਕਲੱਬ ਬੈਲਜੀਅਮ ਵੱਲੋਂ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਅੰਦਰ ਖੇਡਿਆ, ਅੰਡਰ ਖੇਡਿਆ, ਤੇ ਇਸ ਨੌਜਵਾਨ ਨੇ ਧੁੰਮਾਂ ਪਾਈਆਂ, ਪਹਿਲੇ ਨੰਬਰ ਦਾ ਰੇਡਰ ਬਣਿਆ। ਫਿਰ ਇਹਦੀ ਚੋਣ ਜਿਹੜੀ ਹੈ ਉਹ ਕੈਨੇਡਾ ਦੀ ਇੰਟਰਨੈਸ਼ਨਲ ਕਲੱਬ ਦੇ ਐਮ ਸਪੋਰਟ ਕਬੱਡੀ ਕਲੱਬ ਨੇ ਕੀਤੀ ਤੇ ਇਸ ਨੌਜਵਾਨ ਨੇ ਦੁਨੀਆ ਨਚਾਈ ਹੈ। ਇਹ ਕੈਲਰਮ ਵਾਲਾ ਰਵੀ ਹੈ, ਇਹ ਸੀਜ਼ਨ ਦਾ ਪਹਿਲਾ ਮੈਚ ਖੇਡ ਰਿਹਾ। ਇਹਨੂੰ ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦਈਏ, ਅਸ਼ੀਰਵਾਦ ਦੇ ਦਈਏ। ਕੈਲਰਮ ਵਾਲਾ ਰਵੀ ਦੁਨੀਆ ਦਾ ਚੋਟੀ ਦਾ ਰੇਡਰ। ਲੈ ਵੀ ਨੌਜਵਾਨ ਲੱਖੀ, ਚੱਕ ਮਾਈਕ ਤੇ ਕਰ ਫਿਰ ਗੱਲ ਨੌਜਵਾਨ।
ਸੱਤੀ ਯਰਗੜ ਪਾਉਂਦਾ ਲੋਕੋ,
ਆ ਕੈਲਰਮ ਵਾਲਾ ਰਵੀ ਰੇਡਾ ਵੇਰ ਵੇਰ ਪਾਉਂਦਾ ਲੋਕੋ। ਕੈਲਰਮ ਵਾਲਾ ਰਵੀ, ਰਵੀ ਕੈਲਰਮ, ਮੈਂ ਪਹਿਲਾਂ ਦੱਸਿਆ ਵੀ ਸੱਟ ਤੋਂ ਬਾਅਦ, ਆਪਰੇਸ਼ਨ ਤੋਂ ਬਾਅਦ ਇਹ ਪਹਿਲਾ ਮੈਚ ਖੇਡ ਰਿਹਾ। ਜਿਵੇਂ ਕਹਿੰਦੇ ਨੇ ਵੀ ਸ਼ੁਰੂਆਤ ਕੀਤੀ ਹੈ। ਮੈਂ ਤਾਂ ਇੱਕ ਗੱਲ ਮੰਨਦਾ ਵੀ ਜਿੰਨਾ ਬੰਦਾ ਕਬੱਡੀ ਖੇਡੂਗਾ ਓਨੀ ਕਬੱਡੀ ਜ਼ਿਆਦਾ। ਗਿਆਰਾਂ ਦਾ ਕਹਿੰਦੇ ਬਹੁਤ ਵਧੀਆ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਕੋਈ ਜ਼ਿਆਦਾ ਫਰਕ ਨਹੀਂਗਾ, ਪਰ ਇਹ ਫਰਕ ਨਿਕਲ ਸਕਦਾ ਹੈ। ਇਹ ਫਰਕ ਹੌਸਲੇ ਦੇ ਨਾਲ ਨਿਕਲਣਾ ਹੈ, ਇਹ ਜੀ ਜਾਨ ਦੇ ਨਾਲ ਫਰਕ ਨਿਕਲਣਾ ਹੈ। ਆਓ ਕੈਲਰਮ ਵਾਲਾ ਮੇਰੇ ਵੀਰਿਓ, ਇਸ ਵੇਲੇ ਕਬੱਡੀ ਕਬੱਡੀ ਕਬੱਡੀ, ਜੱਗੂ ਤੇ ਰਵੀ, ਜੱਗੂ ਤੇ ਰਵੀ, ਜੱਗੂ ਤੇ ਰਵੀ ਲੱਗਿਆ ਜ਼ੋਰ। ਬਾਓ ਰਵੀ, ਬੇਸ਼ੱਕ ਪਹਿਲਾ ਮੈਚ ਹੈ ਆਪਣੀ ਦਾ, ਇਹ ਹਰਿਆਣੇ ਦੀ ਧਰਤੀ ਦਾ ਕੈਲਰਮ ਪਿੰਡ। ਕਾਕਾ ਜੈਲਦਾਰ ਜੀ, ਰਿਸ਼ੀਆਂ ਮੁਨੀਆਂ ਨੇ ਉਸ ਧਰਤੀ ਤੇ ਬਹੁਤ ਪੁਰਾਤਨ ਮੰਦਿਰ ਨੇ ਜਿਹੜੇ ਉਹ ਅੱਜ ਵੀ ਸ਼ੋਭਿਤ ਨੇ। ਇਹ ਰਿਸ਼ੀਆਂ ਮੁਨੀਆਂ ਦੀ ਧਰਤੀ ਤੋਂ ਨੌਜਵਾਨ ਪੁੱਜਦਾ ਹੈ। ਕੈਲਰਮ ਪਿੰਡ ਹੈ ਔਰ ਰਵੀ ਨਾਮ ਹੈ, ਇਹ ਦੁਨੀਆ ਦਾ ਟੌਪਰ ਹੈ, ਇਹ ਪੀਟਰ ਬੈਲਟ ਆਫ ਕਬੱਡੀ ਹੈ, ਇਹ Peter of belt of kabaddi.
Ravi ਫੇਰ ਕਬੱਡੀ ਪਾਉਣ ਦੇ ਲਈ ਵਾਧਾ, ਥੋੜਾ ਫਰਕ ਹੈ ਮੇਰੇ ਵੀਰੋ। ਜੇ ਕਹਿ ਦਈਏ ਵੀ ਦੋ ਕੁ ਜੱਫਿਆਂ ਦਾ ਫਰਕ ਹੈ, ਤੇ ਜੇ ਦੋ ਜੱਫੇ ਦਬਾਬਾ ਬਰੀਅਰ ਸੁਰਖਪੁਰ ਨੇ ਲਾਤੇ ਤੇ ਮੈਚ ਬਰਾਬਰੀ ਤੇ ਆ ਜਾਣਾ ਮੇਰੇ ਵੀਰੋ। ਪਰ ਆਹ ਜਾਫਣੇ ਨੇ ਵੀ ਗੱਲ ਵੱਖਰੀ ਕਰਾਈ ਹੈ, ਅਠਾਰਾਂ ਤੇ ਬਾਈ, ਜੇ ਮੈਚ ਵਧੀਆ ਲੱਗ
ਕਰ ਲਈਆਂ, ਕਿਉਂਕਿ ਜਦੋਂ ਬੰਦਾ ਘਰੋਂ ਸਰਦਾ ਹੋਵੇ ਤੇ ਕਬੱਡੀ ਦਾ ਸ਼ੌਂਕ ਹੋਵੇ, ਉਹ ਸ਼ੌਂਕ ਪੂਰਾ ਕਰ ਲੈਣਾ ਚਾਹੀਦਾ ਹੈ। ਲਓ ਸਾਹਮਣੇ ਅਗਲੀ ਕਬੱਡੀ ਕੈਲਰਮ ਵਾਲਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਬੇਸ਼ੱਕ ਜੱਫੇ ਪੈ ਗਏ, ਪਰ ਇਹ ਰੁਕਦਾ ਨਹੀਂ, ਇਹ ਮੇਰੇ ਵੀਰੋ ਅੱਕਦਾ ਨਹੀਂ, ਇਹ ਥੱਕਦਾ ਨਹੀਂ। ਇਹਨੇ ਵੱਡੇ ਰਿਕਾਰਡ ਬਣਾਉਣੇ ਸਾਡੀ ਖੇਡ ਕਬੱਡੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ। ਉਹ ਰਿਕਾਰਡ ਕਿਵੇਂ ਬਣਨੇ? ਉਹ ਰਿਕਾਰਡ ਜੀਦਾਰੀ ਨਾਲ ਬਣਨੇ ਆਮਨਿਆ। ਕੈਲਰਮ ਵਾਲਾ ਫੇਰ ਆ ਗਿਆ Ravi Kailram ਵਾਲਾ, ਫੇਰ ਆ ਗਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ ਖਿਡਾਰੀ। ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਇੱਕ ਪਾਸੇ ਹੋ ਜਾਂਦਾ ਹੈ। ਆਹ ਵੇਖਿਓ ਜਰਾ ਕਿੰਨੇ ਕਿੰਨੇ ਨੰਬਰ ਹੋ ਗਏ। ਪੱਚੀ ਨੌਜਵਾਨ ਇਸ ਵੇਲੇ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ। Ravi Kailram ਵਾਲਾ, ਜੱਗੂ ਹਾਕਮ ਵਾਲੀ ਹੈ, ਰਫੀਕ ਸ਼ਕਰਪੁਰੀਆ, ਵਿਚਕਾਰ ਦੋ ਸਕੇ ਭਰਾ ਲੱਗੇ ਹੋਏ ਨੇ, ਕਾਕਾ ਤੇ ਰਫੀਕ ਮੋਹ। ਲਓ Ravi Kailram, ਰਵੀ ਤੇ ਜੱਗੂ ਦਾ ਜਦੋਂ ਮੈਚ ਪੈ ਜਾਂਦਾ ਨਾ, ਜਿਵੇਂ ਆਪਸ ਵਿੱਚ ਟੱਕਰ ਹੋ ਜਾਂਦੀ ਹੈ ਲੋਕਾਂ ਦੇ ਵਿੱਚ, ਜਿਵੇਂ ਕਹਿੰਦਾ ਬਈ ਥੋੜੇ ਹੁੱਲੇ ਹੁਲਾਰੇ ਹੋ ਜਾਂਦੇ ਆ। ਹੁਣ ਵੇਖਦਾ ਵੀ ਆਹ ਤੀਹ ਸੈਕਿੰਡ ਦੇ ਵਿੱਚ ਕਿਹਦੇ ਨਾਲ ਟੱਕਰ ਹੋਣੀ ਹੈ। ਇੱਕ ਪਾਸੇ ਸੱਤੀ ਹੈ, ਇਹਦਾ ਸਮਾਓ ਪਿੰਡ ਹੈ, ਇਹ ਚਾਲ ਪਰਿਵਾਰ ਹੈ, ਇਸ ਇਲਾਕੇ ਦਾ ਖਿਡਾਰੀ ਹੈ ਗਗਨ ਬੱਲ ਨਾਂ ਵਾਲਾ। ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰ ਗਿਆ। Ravi Kailram ਫੇਰ ਆ ਗਿਆ ਮੇਰੇ ਵੀਰੋ, ਕੈਲਰਮ ਵਾਲਾ ਰਵੀ ਖੇਡ ਮੈਦਾਨ ਅੰਦਰ। ਕਬੱਡੀ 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 ਕਬੱਡੀ, ਜੱਗੂ ਤੇ ਰਵੀ ਦੀ ਟੱਕਰ ਵੱਡੀ ਹੈ, ਪੁਆਇੰਟ ਰੇਡਰ ਦਾ,
ਜਿਹੜਾ ਹੋਲਡ ਨੰਬਰ ਸੀਗਾ। ਵਿੱਚ ਮੁੰਡੇ ਕੈਂਪਾਂ ਤੋਂ ਪੁੱਜੇ ਹੋਏ ਆ, ਕਈ ਕੈਂਪ ਲਾ ਰਹੇ ਆ, ਕਈ ਕਹਿੰਦੇ ਮੇਰੇ ਵੀਰੋ ਵਿਦੇਸ਼ਾਂ ਦੇ ਸੀਜ਼ਨ ਦੀ ਜਿਹੜੀ ਤਿਆਰੀ ਦੇ ਵਿੱਚ ਰੁੱਝੇ ਹੋਏ ਆ। ਆ Ravi Kailram ਹੈ ਔਰ ਰੇਡ ਤੇ ਜੱਗੂ ਦੇ ਨਾਲ
ਆ ਕੈਲਰਮ ਵਾਲਾ ਫੇਰ ਭੱਜ ਗਿਆ, ਸ਼ਕਤੀ ਬੱਲ ਨੌ ਵਾਲਾ ਉੱਠ ਖੜਿਆ, ਜਿਹੜਾ ਉਹਨਾਂ ਦੀ ਮੇਰੇ ਵੀਰੋ ਜਿਵੇਂ ਕਹਿੰਦੇ ਨੇ ਵੀ ਪੱਗ ਸਾਂਭ ਰਿਹਾ। ਇਹ ਵੱਡੀ ਗੱਲ ਆ, ਇਹ ਵੱਡੀ ਗੱਲ ਆ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕੈਲਰਮ ਵਾਲਾ Ravi, Peter belt of kabaddi. ਆ ਇਹਦੇ ਵਿੱਚ ਬੜੀ ਜਾਨ ਹੈ, ਇਹਦੇ ਵਿੱਚ ਬੜੀ ਜਾਨ ਹੈ, ਪਰ ਸਮਾਓ ਵਾਲਾ ਸੱਤੀ ਕਹਿੰਦੇ ਮਾਨਸੇ ਜ਼ਿਲ੍ਹੇ ਦੀ।
Ravi Kailram ਆ ਗਿਆ ਮੇਰੇ ਵੀਰੋ, ਚੁਤਾਲੀ ਤੋਂ ਕਰੂ ਪੰਤਾਲੀ ਜਾਂ ਸਾਢੇ ਚੁਤਾਲੀ ਤੋਂ ਸਾਢੇ ਪੰਤਾਲੀ ਹੁੰਦੇ ਆ। ਪਚਾਸੀ ਕਿਲੋ ਦੀਆਂ ਫਾਈਨਲ ਦੀਆਂ ਟੀਮਾਂ ਤਿਆਰ ਰਹਿਣਗੀਆਂ। Ravi Kailram ਤੇ ਹਾਕਮ ਵਾਲੀਆ ਰੈਂਬੋ ਆਹ ਚੱਕ ਕਰਤੇ ਚੁਤਾਲੀ ਤੋਂ ਪੰਤਾਲੀ, ਮੈਚ ਅੱਧੇ ਤੇ।
ਲੱਖੀ ਮੈਂ ਤੈਨੂੰ ਆਖਿਆ ਸੀਗਾ, ਸਵਾਦ ਆਇਆ ਪਿਆ, ਤਖਤੂਪੁਰੀਆ ਸ਼ਰਨਾ ਖੁਸ਼ ਹੈ ਵੀ ਟੀਮ ਅੱਜ ਵੱਡਾ ਪ੍ਰਦਰਸ਼ਨ ਕਰ ਰਹੀ ਹੈ।
ਨਜ਼ਾਰਾ
ਜਾਂ ਤੇ ਸੁਰਖਪੁਰੀਏ ਦੇ ਨਾਲ ਪਿਆਰ ਹੈ, ਸ਼ਰਨਾ ਤਖਤੂਪੁਰੀਆ ਸਾਡਾ ਵੀਰ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ,
ਆਓ ਸਾਹਮਣੇ ਮੈਚ।